ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ 20 ਹੈਡਲਾਈਨਸ ਦੇ ਨਾਲ।
ਮੁੱਖ ਮੰਤਰੀ ਮਾਨ ਦਾ ਵੱਡਾ ਐਲਾਨ, ਟਰਾਂਸਪੋਰਟਰਾਂ ਨੂੰ ਟੈਕਸ ਭਰਨ ਲਈ ਪ੍ਰਤੀ ਮਹੀਨਾ 4 ਦਿਨ ਤੋਂ ਵਧਾ ਕੇ 6 ਦਿਨ ਤੱਕ ਦੀ ਛੂਟ। ਪੰਜਾਬੀ ਯੂਨੀਵਰਸਿਟੀ ਦੇ ਵਾਧੂ ਮੁਲਾਜ਼ਮਾਂ ਦੀਆਂ ਹੋਰ ਮਹਿਕਮਿਆਂ 'ਚ ਹੋਣਗੀਆਂ ਬਦਲੀਆਂ, ਵਿੱਤ ਮੰਤਰੀ ਵੱਲੋਂ ਜਲਦ ਤੋਂ ਜਲਦ ਰਿਪੋਰਟ ਪੇਸ਼ ਕਰਨ ਦੇ ਨਿਰਦੇਸ਼। Punjab 'ਚ ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ 'ਚ ਵੱਡਾ ਫੇਰ ਬਦਲ, 142 ਅਧਿਕਾਰੀਆਂ ਦੇ ਹੋਏ ਤਬਾਦਲੇ। ਚੰਡੀਗੜ੍ਹ ਸਿੱਖਿਆ ਵਿਭਾਗ 293 ਜੇਬੀਟੀ ਅਹੁਦਿਆਂ ਤੇ ਕਰਨ ਜਾ ਰਿਹਾ ਭਰਤੀ, 20 ਜੁਲਾਈ ਤੱਕ ਕਰ ਸਕਦੇ ਹੋ ਅਪਲਾਈ। ਖੰਨਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗ੍ਰਿਫਤਾਰ ਕੀਤਾ ਭਗੌੜਾ ਏਜੰਟ, ਵਿਦੇਸ਼ ਭੇਜਣ ਦੇ ਨਾਂ ਤੇ 8 ਵਿਦਿਆਰਥੀਆਂ ਤੋਂ ਠੱਗੇ ਸਨ 35 ਲੱਖ ਰੁਪਏ। ਐਨਆਈਏ ਨੇ ਤਿੰਨ ਸੂਬਿਆਂ ਦੇ ਪੁਲਿਸ ਨਾਲ ਮਿਲਾਇਆ ਹੱਥ, ਹਰਿਆਣਾ, Punjab ਤੇ ਚੰਡੀਗੜ੍ਹ ਪੁਲਿਸ ਕਰੇਗੀ ਗੈਂਗਸਟਰਾਂ ਦੇ ਨੈਟਵਰਕ ਨੂੰ ਨਸ਼ਟ। Punjab 'ਚ ਹਾਈ ਸਿਕਿਉਰਿਟੀ ਨੰਬਰ ਪਲੇਟ ਤੇ ਅੱਜ ਤੋਂ ਸਖਤੀ, ਵਾਰ-ਵਾਰ ਫੜੇ ਜਾਣ ਤੇ ਗੱਡੀ ਦਾ ਨੰਬਰ ਵੀ ਹੋਵੇਗਾ ਬਲੈਕਲਿਸਟ। 1993 ਬੈਚ ਦੇ ਆਈਏਐਸ ਅਧਿਕਾਰੀ ਅਨੁਰਾਗ ਵਰਮਾ ਬਣੇ Punjab ਦੇ ਨਵੇਂ ਚੀਫ ਸਕੱਤਰ, ਅੱਜ ਛੁੱਟੀ ਵਾਲੇ ਦਿਨ ਸੰਭਾਲਿਆ ਅਹੁਦਾ। ਜ਼ਿਲ੍ਹਾ ਹੁਸ਼ਿਆਰਪੁਰ ਤੋਂ ਦੁਖਦਾਈ ਖਬਰ, ਭੈਣ ਦੇ ਵਿਆਹ ਵਾਲੇ ਦਿਨ ਘਰ 'ਚ ਵਿਛੇ ਸੱਥਰ ਬਿਊਟੀ ਪਾਰਲਰ ਛੱਡ ਕੇ ਪਰਤਦੇ ਭਰਾ ਦੀ ਸੜਕ ਹਾਦਸੇ 'ਚ ਹੋਈ ਮੌਤ। Punjab ਸਰਕਾਰ ਦਾ ਧੀਆਂ ਨੂੰ ਤੋਹਫਾ, ਹੁਣ ਦੂਜੀ ਧੀ ਦੇ ਜਨਮ ਤੇ ਲਾਭਪਾਤਰੀ ਔਰਤਾਂ ਨੂੰ ਦਿੱਤੇ ਜਾਣਗੇ 6000 ਰੁਪਏ। ਮਕੌੜਾ ਪੱਤਣ ਦੇ ਰਾਵੀ ਦਰਿਆ ਪਾਰ ਸੱਤ ਪਿੰਡਾਂ ਨੂੰ ਬੇੜੀ ਮੁਹੱਈਆ ਕਰਵਾਉਣ ਦਾ ਮਾਮਲਾ, ਡੀਸੀ ਨੇ ਨਵੀਂ ਬੇੜੀ ਲਈ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੂੰ ਭੇਜਿਆ 7.9 ਲੱਖ ਦਾ ਐਸਟੀਮੇਟ। ਸਮਰਿੱਧੀ ਐਕਸਪ੍ਰੈਸ ਵੇ ਤੇ ਭਿਆਨਕ ਸੜਕ ਹਾਦਸਾ, ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਬੱਸ ਨੂੰ ਲੱਗੀ ਅੱਗ, 25 ਲੋਕਾਂ ਦੀ ਸੜਨ ਨਾਲ ਮੌਤ। ਰਿਸ਼ਵਤ ਲੈਂਦਾ ਥਾਣਾ ਸਿਟੀ ਜ਼ੀਰਾ 'ਚ ਤੈਨਾਤ ਏਐਸਆਈ ਕਾਬੂ, ਝਗੜੇ ਦੇ ਕੇਸ 'ਚ ਮਦਦ ਬਦਲੇ ਪਹਿਲਾਂ ਵੀ ਲੈ ਚੁੱਕਾ ਸੀ ਮੋਟੀ ਰਕਮ। ਹੁਣ ਟੀਮ ਇੰਡੀਆ ਦੀ ਜਰਸੀ ਤੇ ਬਾਈਜੂਸ ਦੀ ਜਗ੍ਹਾ ਦਿਖੇਗਾ ਡ੍ਰੀਮ 11, BCCI ਨਾਲ 3 ਸਾਲ ਲਈ ਹੋਇਆ ਕਰਾਰ। ਅਮਰਨਾਥ ਯਾਤਰਾ ਪੈਕੇਜ ਦੇ ਨਾਂ ਤੇ 300 ਸ਼ਰਧਾਲੂਆਂ ਨਾਲ ਹੋਈ ਆਨਲਾਈਨ ਧੋਖਾਧੜੀ, ਹਰ ਯਾਤਰੀ ਤੋਂ ਲੁੱਟੇ 7-7 ਹਜ਼ਾਰ ਰੁਪਏ। ਐਨਸੀਬੀ ਸੀਆਈ ਦੀ ਸਾਂਝੀ ਕਾਰਵਾਈ, 40 ਕਿਲੋ ਹੈਰੋਇਨ ਬਰਾਮਦਗੀ ਮਾਮਲੇ 'ਚ ਅੰਤਰਰਾਸ਼ਟਰੀ ਸਮਗਲਰ ਕੀਤਾ ਗ੍ਰਿਫਤਾਰ। ਹੁਣ ਬਿਨਾਂ ਲੌਗਇਨ ਕੀਤੇ ਨਹੀਂ ਦੇਖ ਸਕੋਗੇ ਟਵੀਟ, ਮਸਕ ਨੇ ਕਿਹਾ ਸਾਡਾ ਡਾਟਾ ਲੁੱਟਿਆ ਜਾ ਰਿਹਾ ਸੀ। ਕੀਨੀਆ ਵਿੱਚ ਵੱਡਾ ਹਾਦਸਾ, ਬੇਕਾਬੂ ਟਰੱਕ ਨੇ ਸੜਕ ਤੇ ਚੱਲ ਰਹੇ ਲੋਕਾਂ ਨੂੰ ਕੁਚਲਿਆ, 48 ਲੋਕਾਂ ਦੀ ਹੋਈ ਮੌਤ, 30 ਲੋਕ ਹੋਏ ਗੰਭੀਰ ਜ਼ਖਮੀ। ਮੰਗਲ ਮਿਸ਼ਨ ਤੇ ਭੇਜੇ ਹੈਲੀਕਾਪਟਰ ਨਾਲ 63 ਦਿਨਾਂ ਬਾਅਦ ਹੋਇਆ ਅਮਰੀਕੀ ਪੁਲਾੜ ਏਜੰਸੀ ਨਾਸਾ ਦਾ ਸੰਪਰਕ, ਮਿਲ ਸਕਦੇ ਹਨ ਅਹਿਮ ਸਬੂਤ। ਨੀਰਜ ਚੋਪੜਾ ਨੇ ਮੁੜ ਰਚਿਆ ਇਤਿਹਾਸ, ਲੁਸਾਨੇ ਡਾਇਮੰਡ ਲੀਗ 'ਚ 87.66 ਮੀਟਰ ਭਾਲਾ ਸੁੱਟ ਕੇ ਜਿੱਤਿਆ ਗੋਲਡ ਮੈਡਲ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ news.